ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸਖਤ ਕਾਰਵਾਈ ਕਰਦੇ ਹੋਏ ਕਈ ਅਪਰਾਧੀਆਂ ਨੂੰ ਨੱਥ ਪਾਈ। ਇਸ ਮੁਹਿੰਮ ਦਾ ਉਦੇਸ਼ ਸੂਬੇ 'ਚ ਅਪਰਾਧਕ ਸਰਗਰਮੀਆਂ ਨੂੰ ਜੜ੍ਹ ਤੋਂ ਖਤਮ ਕਰਨਾ ਹੈ। ਐਂਟੀ ਗੈਂਗਸਟਰ ਟਾਸਕ ਫੋਰਸ ਤਹਿਤ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ 2516 ਲਗਭਗ ਅਪਰਾਧੀ ਗ੍ਰਿਫਤਾਰ ਕੀਤੇ। ਇੰਨਾ ਹੀ ਨਹੀਂ, ਪੁਲਿਸ ਨੇ 22 ਵੱਡੇ ਗੈਂਗਸਟਰਾਂ ਨਾਲ ਪੁਲਿਸ ਮੁਕਾਬਲਾ ਕੀਤਾ, ਜਦੋਂ ਕਿ 950 ਦੇ ਲਗਭਗ ਅਪਰਾਧਿਕ ਮੋਡਿਊਲਾਂ ਦਾ ਪਰਦਾਫਾਸ਼ ਕਰਨ 'ਚ ਵੀ ਸਫਲਤਾ ਹਾਸਲ ਕੀਤੀ। ਪੰਜਾਬ ਪੁਲਿਸ ਨੇ ਅਪਰਾਧਿਕ ਗਤੀਵਿਧੀਆਂ ਵਿੱਚ ਵਰਤੇ 2060 ਦੇ ਕਰੀਬ ਹਥਿਆਰ ਤੇ 559 ਵਾਹਨ ਬਰਾਮਦ ਕੀਤੇ ਹਨ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ, ਪੰਜਾਬ ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਤਾਂ ਇਸੇ ਲੜੀ ਦੌਰਾਨ ਮੈਂ ਇਸ ਧਰਤੀ ਨੂੰ ਫਿਰ ਦੁਬਾਰਾ ਰੰਗਲੀ ਧਰਤੀ ਬਣਾਉਣਾ ਚਾਹੁੰਦਾ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ 2.75 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਖੁਦ ਸਕੂਟੀ ਚਲਾ ਕੇ ਜਾਂਦੇ ਹੋਏ ਪਿੰਡ ਛਾਜਲੀ ਤੋਂ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ, ਜਿੱਥੇ ਕਿ ਪਹਿਲਾਂ ਪਾਰਕ ਦਾ ਜਾਇਜ਼ਾ ਲੈਣ ਵਾਸਤੇ ਪਹੁੰਚੇ ਸੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ। ਪਾਰਕ ਤੇ ਸਟੇਡੀਅਮ ਦਾ ਜਾਇਜ਼ਾ ਲੈਣ ਵਾਸਤੇ ਪਹੁੰਚੇ ਸੀਗੇ। ਖੁਦ ਸਕੂਟੀ ਚਲਾ ਕੇ ਪਿੰਡ ਵਿੱਚ ਸਫ਼ਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖ ਰਹੇ ਹੋ, ਲਾਈਵ ਤਸਵੀਰਾਂ। ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ?
ਸਾਡੇ ਹਰਮਨ ਪਿਆਰੇ ਵਿੱਤ ਮੰਤਰੀ ਸਾਹਿਬ ਜੀ ਵਧੀਆ ਇਨਸਾਨ ਨੇ ਜੀ, ਹਰੇਕ ਨਾਲ ਵਿਚਰਨ ਵਾਲੇ।
ਹਾਂਜੀ,
ਕੋਈ ਇਹਨਾਂ ਨੂੰ ਇਹ ਨਹੀਂ ਕਿ ਅਸੀਂ ਵਿੱਤ ਮੰਤਰੀ ਆ, ਆਮ ਪਬਲਿਕ ਤੋਂ ਨਹੀਂ ਰਹਿੰਦੇ ਨੇ, ਜਿਵੇਂ ਪਹਿਲਾਂ ਭਾਈਆਂ ਵਾਂਗੂ ਰਹਿੰਦੇ, ਹੁਣ ਵੀ ਉਵੇਂ ਰਹਿੰਦੇ ਨੇ।
ਹਾਂ, ਜਿਵੇਂ ਕਿ ਆਪਾਂ ਦੇਖਿਆ ਵੀ ਲਾਈਵ ਸਕੂਟੀ ਚਲਾ ਕੇ ਆਪ ਜਾ ਰਹੇ ਨੇ ਵਿੱਤ ਮੰਤਰੀ ਜੀ, ਕੀ ਕਹੋਗੇ?
ਬਹੁਤ ਵਧੀਆ ਇਨਸਾਨ ਨੇ ਜੀ। ਦੇਖੋ, ਇਹਨਾਂ ਦਾ ਇਹੀ ਕੰਮ ਇੱਕ ਅਸੀਂ ਸਾਰਾ ਪਿੰਡ, ਸਾਰੇ ਵਰਕਰ, ਅਸੀਂ ਇਹਦੇ ਇਹੀ ਫੈਨ, ਇਹਨਾਂ ਦੇ ਇਹੀ ਫੈਨ ਆ ਜੀ। ਇਹਦੇ ਹਲਕੇ ਦੇ ਸਾਰੇ ਵਰਕਰ ਫੈਨ ਨੇ ਵੀ ਇਹਨਾਂ 'ਚ ਕੋਈ ਹੰਕਾਰ, ਕੋਈ ਚੀਜ਼ ਨਹੀਂ ਹੈਗੀ। ਬਹੁਤ ਵਧੀਆ ਇਨਸਾਨ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਖੁਦ ਸਕੂਟੀ ਚਲਾ ਕੇ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਸਕੂਟੀ ਚਲਾ ਕੇ ਜਾਂਦੇ ਹੋਏ ਤਸਵੀਰਾਂ ਤੁਹਾਨੂੰ ਨਜ਼ਰ ਆ ਰਹੇ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਜਿੰਦਾਬਾਦ, ਹਰਪਾਲ ਸਿੰਘ ਜੀ ਚੀਮਾ ਜਿੰਦਾਬਾਦ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਿੰਡ ਛਾਜਲੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਖੁਦ ਸਕੂਟੀ ਚਲਾ ਕੇ ਗਲੀਆਂ ਗਲੀ ਘੁੰਮਦੇ ਹੋਏ ਨਜ਼ਰ ਆ ਰਹੇ ਨੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ।
ਪੰਚਾਇਤ ਮੈਂਬਰ ਸਤਿਗੁਰ ਸਿੰਘ ਦੇ।
ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਪਹੁੰਚੇ ਨੇ।
ਓ ਜੱਗੀ, ਓ ਜੱਗੀ, ਓ ਜੱਗੀ, ਓ ਜੱਗੀ।
ਇਹ ਕੀ ਹੈ ਯਾਰ? ਕਿਉਂ ਟੈਨਸ਼ਨ ਲੈਣਾ ਹੈ? ਵੋਟਾਂ ਨੇ, ਜਿੱਧਰ ਮਰਜ਼ੀ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ?
ਬਸ ਠੀਕ ਹੈ ਜੀ, ਠੀਕ ਹੈ ਜੀ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ, ਵਿੱਤ ਮੰਤਰੀ ਸਾਹਿਬ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈਗਾ, ਇੱਕ ਮੈਂਬਰ ਸਾਹਿਬ ਦੇ ਘਰ ਪਹੁੰਚੇ ਨੇ।
ਵਿਆਸੀ ਬਾਈ।
ਆਓ ਸਰਪੰਚ ਸਾਹਿਬ, ਸਰਪੰਚ ਸਾਹਿਬ ਜੀ, ਬੁਲਾਇਓ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਮਾਮਾ।
ਦੱਸੋ ਕਿਵੇਂ ਆ?
ਹੋਰ ਠੀਕ ਹੈ ਮਾਮਾ?
ਵਧੀਆ ਵਧੀਆ।
ਉਹ ਇਧਰ ਕਹਿੰਦਾ ਮੈਂ ਤਾਂ ਗੱਡੀ ਉੱਥੇ ਲਾਇਆ, ਮੈਂ ਉੱਥੇ ਲਾਇਆ ਗੱਡੀ ਫਿਰ।
ਆ ਜਾਓ, ਆ ਜਾਓ ਸਰਪੰਚ ਸਾਹਿਬ।
ਅੰਕਲ ਜੀ, ਅੰਦਰ ਆ ਜਾਓ।
ਭਾਈ ਬੜਾ ਸਰਪੰਚ ਸਾਹਿਬ ਨੂੰ ਬੁਲਾਇਓ ਬਾਈ ਮਾੜਾ ਜਿਹਾ। ਸਾਰੇ ਨੇ ਜੀ ਇੱਥੇ ਨਹੀਂ, ਬੁਲਾਇਓ ਮਾੜਾ ਜਿਹਾ। ਆ ਜਾਓ ਜੀ।
ਐਂਗਲ ਤੇ ਹੋ ਜਾ।
ਠੀਕ ਹੈ।
ਨਾ ਕੋਈ ਲੱਗਣਾ ਦਾ ਜੀ
ਆ ਜਾਓ ਜੀ, ਆ ਜਾਓ ਜੀ।
ਕਿਉਂ ਨਹੀਂ ਲੋਟਾ ਬਈ।
ਬੋਲੇ ਸੋ ਨਿਹਾਲ।
ਆਮ ਆਦਮੀ ਪਾਰਟੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਖੁਦ ਸਕੂਟੀ ਚਲਾ ਕੇ ਜਾਂਦੇ ਹੋਏ ਪਿੰਡ ਛਾਜਲੀ ਤੋਂ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ, ਜਿੱਥੇ ਕਿ ਪਹਿਲਾਂ ਪਾਰਕ ਦਾ ਜਾਇਜ਼ਾ ਲੈਣ ਵਾਸਤੇ ਪਹੁੰਚੇ ਸੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ। ਪਾਰਕ ਤੇ ਸਟੇਡੀਅਮ ਦਾ ਜਾਇਜ਼ਾ ਲੈਣ ਵਾਸਤੇ ਪਹੁੰਚੇ ਸੀਗੇ। ਖੁਦ ਸਕੂਟੀ ਚਲਾ ਕੇ ਪਿੰਡ ਵਿੱਚ ਸਫ਼ਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖ ਰਹੇ ਹੋ, ਲਾਈਵ ਤਸਵੀਰਾਂ। ਹਾਂਜੀ ਇਰਫਾਨ ਸਾਹਿਬ, ਕੀ ਕਹੋਗੇ?
ਸਾਡੇ ਹਰਮਨ ਪਿਆਰੇ ਵਿੱਤ ਮੰਤਰੀ ਸਾਹਿਬ ਜੀ ਇੰਨੇ ਵਧੀਆ ਇਨਸਾਨ ਨੇ ਜੀ, ਹਰੇਕ ਨਾਲ ਵਿਚਰਨ ਵਾਲੇ।
ਹਾਂਜੀ,
ਕੋਈ ਇਹਨਾਂ ਨੂੰ ਇਹ ਨਹੀਂ ਕਿ ਅਸੀਂ ਵਿੱਤ ਮੰਤਰੀ ਆ, ਆਮ ਪਬਲਿਕ ਤੋਂ ਨਹੀਂ ਰਹਿੰਦੇ ਨੇ, ਜਿਵੇਂ ਪਹਿਲਾਂ ਭਾਈਆਂ ਵਾਂਗੂ ਰਹਿੰਦੇ, ਹੁਣ ਵੀ ਉਵੇਂ ਰਹਿੰਦੇ ਨੇ।
ਹਾਂ, ਜਿਵੇਂ ਕਿ ਆਪਾਂ ਦੇਖ ਰਹੇ ਹਾਂ ਲਾਈਵ ਸਕੂਟੀ ਚਲਾ ਕੇ ਆਪ ਜਾ ਰਹੇ ਨੇ ਵਿੱਤ ਮੰਤਰੀ ਜੀ, ਕੀ ਕਹੋਗੇ?
ਬਹੁਤ ਵਧੀਆ ਇਨਸਾਨ ਨੇ ਜੀ। ਦੇਖੋ, ਇਹਨਾਂ ਦਾ ਇਹੀ ਕੰਮ, ਇੱਕ ਅਸੀਂ ਸਾਰਾ ਪਿੰਡ, ਸਾਰੇ ਵਰਕਰ, ਅਸੀਂ ਇਹਦੇ ਇਹੀ ਫੈਨ, ਇਹਨਾਂ ਦੇ ਇਹੀ ਫੈਨ ਆ ਜੀ। ਦਿੜ੍ਹਬੇ ਹਲਕੇ ਦੇ ਸਾਰੇ ਵਰਕਰ ਫੈਨ ਨੇ ਵੀ ਇਹਨਾਂ 'ਚ ਕੋਈ ਹੰਕਾਰ, ਕੋਈ ਚੀਜ਼ ਨਹੀਂ ਹੈਗੀ। ਬਹੁਤ ਵਧੀਆ ਇਨਸਾਨ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਖੁਦ ਸਕੂਟੀ ਚਲਾ ਕੇ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਸਕੂਟੀ ਚਲਾ ਕੇ ਜਾਂਦੇ ਹੋਏ ਤਸਵੀਰਾਂ ਤੁਹਾਨੂੰ ਨਜ਼ਰ ਆ ਰਹੇ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਜਿੰਦਾਬਾਦ, ਜਿੰਦਾਬਾਦ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਿੰਡ ਛਾਜਲੀ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਖੁਦ ਸਕੂਟੀ ਚਲਾ ਕੇ ਗਲੀਆਂ ਗਲੀ ਘੁੰਮਦੇ ਹੋਏ ਨਜ਼ਰ ਆ ਰਹੇ ਨੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ।
ਪੰਚਾਇਤ ਮੈਂਬਰ ਸਤਿਗੁਰ ਸਿੰਘ ਦੇ।
ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਪਹੁੰਚੇ ਨੇ।
ਓ ਜੱਗੀ, ਓ ਜੱਗੀ, ਓ ਜੱਗੀ, ਓ ਜੱਗੀ।
ਇਹ ਕੀ ਹੈ ਯਾਰ, ਕਿਉਂ ਟੈਨਸ਼ਨ ਲੈਣਾ ਹੈ? ਵੋਟਾਂ ਨੇ ਜਿੱਧਰ ਮਰਜ਼ੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਹੋਰ ਠੀਕ ਹੋ ਜੀ?
ਬਸ ਠੀਕ ਹੈ ਜੀ, ਠੀਕ ਹੈ ਜੀ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ, ਵਿੱਤ ਮੰਤਰੀ ਸਾਹਿਬ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈਗਾ, ਇੱਕ ਮੈਂਬਰ ਸਾਹਿਬ ਦੇ ਘਰ ਪਹੁੰਚੇ ਨੇ।
ਵਿਆਸੀ ਬਾਈ।
ਆਓ ਮੈਂਬਰ ਸਾਹਿਬ, ਸਰਪੰਚ ਸਾਹਿਬ ਜੀ, ਬੁਲਾਇਓ ਜੀ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਮਾਮਾ।
ਦੱਸੋ ਕਿਵੇਂ ਆ?
ਹੋਰ ਠੀਕ ਹੈ ਮਾਮਾ?
ਵਧੀਆ ਵਧੀਆ। ਹਾਂਜੀ। ਸਰਪੰਚ ਸਾਹਿਬ, ਸਰਪੰਚ ਸਾਹਿਬ।
ਉਹ ਇਧਰ ਕਹਿੰਦੀ ਮੈਂ ਤਾਂ ਗੱਡੀ ਉੱਥੇ ਲਾਇਆ, ਮੈਂ ਉੱਥੇ ਲਾਇਆ ਗੱਡੀ ਫਿਰ।
ਆ ਜਾਓ, ਆ ਜਾਓ ਸਰਪੰਚ ਸਾਹਿਬ।
ਅੰਕਲ ਜੀ, ਅੰਦਰ ਆ ਜਾਓ। ਆ ਜਾਓ ਵਿਆਸੀ ਬਾਈ।
ਬਾਈ ਬੜਾ ਸਰਪੰਚ ਸਾਹਿਬ ਨੂੰ ਬੁਲਾਇਓ ਬਾਈ ਮਾੜਾ ਜਿਹਾ। ਸਾਰੇ ਨੇ ਜੀ ਇੱਥੇ ਨਹੀਂ, ਬੁਲਾਇਓ ਮਾੜਾ ਜਿਹਾ। ਆ ਜਾਓ ਜੀ।
ਐਂਗਲ ਤੇ ਹੋ ਜਾ।
ਠੀਕ।
ਨਾ ਕੋਈ ਲੱਗਣਾ ਦਾ ਜੀ ਹੋਗਾ।
ਆ ਜਾਓ ਜੀ, ਆ ਜਾਓ ਜੀ, ਆ ਜਾਓ।
ਕਿਉਂ ਕਾਗਨੀ ਲੋਟਾ ਬਾਈ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।